ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Growing Punjab TV। ਜੋ ਸ਼ਖਸੀਅਤ ਇਸ ਵਕਤ ਮੇਰੇ ਨਾਲ ਹਨ, ਉਹ ਹਨ ਲੋਕ ਸਭਾ ਹਲਕਾ ਫਰੀਦਕੋਟ ਤੋਂ ਸ੍ਰੋਮਣੀ ਅਕਾਲੀ ਦਲ ਅਮ੍ਰਿਤਸਰ ਦੇ ਉਮੀਦਵਾਰ ਸਰਦਾਰ ਬਲਦੇਵ ਸਿੰਘ ਜੀ ਗਗੜਾ। ਆਓ ਅੱਜ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗਗੜਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਸਭ ਤੋਂ ਪਹਿਲਾਂ ਆਈ ਹੋਈ ਟੀਮ ਦਾ ਮੈਂ ਬਹੁਤ ਬਹੁਤ ਰਿਣੀ, ਧੰਨਵਾਦ ਕਰਦਾ ਤੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਗੜਾ ਜੀ, ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਨਵਾਜਿਆ ਹੈ। ਸਭ ਤੋਂ ਪਹਿਲਾਂ ਜਿਹੜੇ ਤੁਸੀਂ ਆਪਣਾ ਇਲੈਕਸ਼ਨ ਲੜਨਾ, ਉਹ ਕਿਹੜੇ ਮੁੱਦਿਆਂ ਦੇ ਉੱਤੇ ਲੜੋਗੇ?
ਸਾਡਾ ਜੀ ਜਿਹੜਾ ਲੋਕ ਸਭਾ ਫਰੀਦਕੋਟ ਦਾ ਇਲੈਕਸ਼ਨ ਆ, ਇਹ ਅਸੀਂ ਪੰਜਾਬ ਦੇ ਮੁੱਦਿਆਂ ਤੇ ਲੜਨ ਜਾ ਰਹੇ ਆ। ਜੋ ਪੰਜਾਬ ਨਾਲ ਬੇਇਨਸਾਫੀ ਹੋ ਰਹੀ ਆ, ਹੱਕ ਤੇ ਇਨਸਾਫ ਨਹੀਂ ਮਿਲਦਾ, ਅਸੀਂ ਹੱਕ, ਇਨਸਾਫ ਅਤੇ ਪੰਜਾਬ ਦੇ ਮੁੱਦਿਆਂ ਤੇ ਰੁਜ਼ਗਾਰ ਵਾਸਤੇ ਅਸੀਂ ਪਾਰਲੀਮੈਂਟ ਦੇ ਵਿੱਚ ਜੇ ਸਾਨੂੰ ਸਮਾਂ ਦਿੱਤਾ ਕੌਮ ਨੇ ਤੇ ਅਸੀਂ ਇਹਨਾਂ ਮੁੱਦਿਆਂ ਦੀ ਜਾ ਕੇ ਗੱਲ ਉਠਾਵਾਂਗੇ।
ਜੇ ਦੇਖਿਆ ਜਾਵੇ ਜੀ, ਬੀਜੇਪੀ ਨੇ ਹੰਸਰਾਜ ਹੰਸ ਜੀ ਨੂੰ ਉਮੀਦਵਾਰ ਐਲਾਨ ਦਿੱਤਾ, ਬਹੁਤ ਵੱਡਾ ਚਿਹਰਾ ਹੈ, ਐਮਪੀ ਵੀ ਰਹੇ ਆ ਦਿੱਲੀ ਤੋਂ ਮੌਜੂਦਾ। ਕਰਮਜੀਤ ਅਨਮੋਲ ਇੱਕ ਫਿਲਮੀ ਚਿਹਰਾ ਹੈਗੇ ਆ ਬਹੁਤ ਵੱਡਾ। ਕਿੱਡਾ ਵੱਡਾ ਚੈਲੰਜ ਸਮਝਦੇ ਇਹਨਾਂ ਦੇ ਸਾਹਮਣੇ ਇਲੈਕਸ਼ਨ ਲੜਨਾ ਤੁਸੀਂ?
ਵੇਖੋ ਜੀ, ਮੈਂ ਤਾਂ ਇਹਨਾਂ ਨੂੰ ਚੈਲੰਜ ਕਰਦਾ, ਜੇ ਜੰਗਲ ਦੇ ਪੰਛੀ ਇਕੱਠੇ ਹੋ ਕੇ ਇੱਕ ਸ਼ੇਰ ਦੇ ਪੁੱਤ ਨੂੰ ਕਹਿ ਦੇਣ ਤੂੰ ਜੰਗਲ ਛੱਡ ਜਾ, ਤੇ ਉਹ ਪੂਛ ਲਵੇਟ ਕੇ ਤੇ ਜੰਗਲ ਛੱਡ ਜਾਵੇ, ਫਿਰ ਸ਼ੇਰ ਦਾ ਪੁੱਤ ਨਹੀਂ। ਪਹਿਲੀ ਤਾਂ ਗੱਲ ਮੈਂ ਇਹ ਕਰਦਾ ਕਿ ਆਮ ਆਦਮੀ ਪਾਰਟੀ ਨੂੰ ਕੋਈ ਮਜ਼ਦੂਰ, ਕੋਈ ਕਿਸਾਨ, ਕੋਈ ਗਰੀਬ, ਕੋਈ ਘਰਾਣੇ ਵਾਲਾ ਬੰਦਾ ਨਹੀਂ ਲੱਭਿਆ ਫਰੀਦਕੋਟ ਲੋਕ ਸਭਾ ਤੋਂ। ਸਾਡਾ ਚੁਟਕਲਿਆਂ ਦੇ ਨਾਲ ਢਿੱਡ ਨਹੀਂ ਭਰਨਾ। ਅਸੀਂ ਜਿਵੇਂ ਵੀ ਇਹ ਅਨਮੋਲ ਸਾਹਿਬ ਆਏ, ਅਸੀਂ ਉਵੇਂ ਇਹਨੂੰ ਵਾਪਸ ਕਰਾਂਗੇ।
ਗਗੜਾ ਜੀ, 2 ਸਾਲ ਤੋਂ ਉੱਪਰ ਹੋ ਗਿਆ ਆਮ ਆਦਮੀ ਪਾਰਟੀ ਨੂੰ ਰਾਜ ਕਰਦਿਆਂ, ਸਰਕਾਰ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ?
ਵੇਖੋ ਜੀ, ਜਿਹੜੀ ਇਹਨਾਂ ਨੇ ਕਾਰਗੁਜ਼ਾਰੀ ਕੀਤੀ ਆ ਪੰਜਾਬ ਦੇ ਵਿੱਚ, ਜੋ ਚਿੱਟਾ, ਸਮੈਕ, ਹੀਰੋਇਨ, ਗੋਲੀ, ਕੈਪਸੂਲ ਦਾ ਹੜ੍ਹ ਚੱਲਦਾ, ਇਹ ਨਸ਼ਾ ਨਹੀਂਗਾ, ਇਹ ਜ਼ਹਿਰ ਸਾਡੇ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਜਿਹੜਾ ਬੱਚਾ 18 ਸਾਲ ਤੋਂ 22 ਸਾਲ ਦਾ ਇੱਕ ਮਹੀਨਾ ਚਿੱਟਾ, ਸਮੈਕ, ਟੀਕਾ, ਹੀਰੋਇਨ ਖਾ ਗਿਆ, ਉਹਦੇ ਬੱਚਾ ਬੱਚੀ ਨਹੀਂ ਹੋਣਾ। 3 ਸਾਲ ਉਮਰ ਬੱਚੇ ਦੀ ਆ ਜਿਹੜਾ ਚਿੱਟਾ, ਟੀਕਾ, ਸਮੈਕ ਖਾ ਗਿਆ। ਜੇ ਇਹਨਾਂ ਨੇ ਨਸ਼ਾ ਦੇਣਾ ਹੁੰਦਾ ਤੇ ਹਰ ਇੱਕ ਜ਼ਿਲ੍ਹੇ 'ਚ ਠੇਕਾ ਕਿਉਂ ਨਹੀਂ ਖੋਲ੍ਹਿਆ ਅਫੀਮ ਦਾ ਤੇ ਪੋਸਤ ਦਾ? ਇਹ ਜ਼ਹਿਰ ਵੰਡ ਰਹੇ ਆ। ਜਿਹੜੀ ਇਹਨਾਂ ਨੇ ਕਾਰਗੁਜ਼ਾਰੀ ਕੀਤੀ ਆ 2 ਸਾਲਾਂ 'ਚ, ਚਿੱਟੇ ਵਾਲਾ ਕਿਹੜਾ ਸਮਗਲਰ ਚੱਕਿਆ? ਤੇ ਸਰਦਾਰ ਅੰਮ੍ਰਿਤਪਾਲ ਸਿੰਘ, ਉਹਦੇ ਤੇ ਕੀ ਦੋਸ਼ ਸੀ? ਸਾਡੇ ਸਿਰ ਭਾਜੀ ਇਹੋ ਜਿਹੀ ਚਾੜ੍ਹੀ ਆ, ਅੱਜ ਤਾਈਂ ਕਿਸੇ ਮੁੱਖ ਮੰਤਰੀ ਨੇ ਨਹੀਂ ਚਾੜ੍ਹੀ। ਡਿਬਰੂਗੜ੍ਹ ਜੇਲ੍ਹ 'ਚ, ਪੰਜਾਬ ਦੀਆਂ ਜੇਲ੍ਹਾਂ ਹੈ ਨਹੀਂ।
ਗਗੜਾ ਸਾਹਿਬ, ਆਪਾਂ ਇਸੇ ਕੁਐਸਚਨ ਤੇ ਆਉਂਦੇ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਕਿੰਨੇ ਸਾਲ ਹੋ ਗਏ ਆ, ਤਿੰਨ ਸਰਕਾਰਾਂ ਬਦਲ ਚੁੱਕੀਆਂ, ਨਾ ਉਹਨਾਂ ਦਾ ਇਨਸਾਫ ਹਾਲੇ ਤੱਕ ਮਿਲਿਆ। ਦੂਸਰਾ, ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮੁੱਦਾ ਹੈ, ਉਹ ਬਹੁਤ ਭਖਿਆ ਹੋਇਆ ਹੈ। ਕੀ ਦੇਖਦੇ ਹੋ, ਕਿਸ ਮਤਲਬ ਵਿਜ਼ਨ ਨਾਲ ਇਹਨੂੰ ਦੇਖਦੇ ਹੋ?
ਵੇਖੋ ਜੀ, ਇਹਨਾਂ ਨੇ 8 ਦਿਨ ਦਾ ਇਹ ਵਾਅਦਾ ਕੀਤਾ ਸੀ ਕੌਮ ਨਾਲ। ਇਹਨਾਂ ਦਾ ਜਿਹੜਾ ਸਪੀਕਰ ਸਾਹਿਬ ਹੈ, ਉਹ ਵੀ ਸਾਡੇ ਵਿੱਚ ਬੋਲ ਕੇ ਗਿਆ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਖੜ੍ਹ ਕੇ ਹਜ਼ੂਰੀ 'ਚ ਇਹ ਗੱਲਾਂ ਕਰਦੇ ਆ ਤੇ ਫਿਰ ਇਹ ਜਦੋਂ ਸਦਨ 'ਚ ਜਾ ਵੜਦੇ ਆ, ਕੁਰਸੀ ਤੇ ਬਹਿ ਜਾਂਦੇ, ਇਹਨਾਂ ਨੂੰ ਨਸ਼ਾ ਪਤਾ ਨਹੀਂ ਕਿਹੋ ਜਿਹਾ ਚੜ੍ਹ ਜਾਂਦਾ, ਭੁੱਲ ਜਾਂਦੇ ਆ। ਇੱਕ ਗੁਰੂ ਗ੍ਰੰਥ ਸਾਹਿਬ, ਉਹਦੇ ਵਿੱਚ ਹਿੰਦੂ ਵੀਰਾਂ ਦੀ ਗੁਰਬਾਣੀ ਹੈ, ਮੁਸਲਮਾਨਾਂ ਦੀ ਗੁਰਬਾਣੀ ਹੈ, ਰੰਗਰੇਟਿਆਂ ਦੀ ਬਾਣੀ ਹੈ, ਸਿੱਖਾਂ ਦੀ ਬਾਣੀ ਹੈ। ਗੁਰੂ ਗ੍ਰੰਥ ਸਾਹਿਬ ਤਾਂ ਸਾਂਝੀਵਾਲਤਾ ਦਾ ਪ੍ਰਤੀਕ ਹੈ ਨਾ, ਉਹਦੇ ਤੇ ਇਹਨਾਂ ਨੇ ਜਿਹੜਾ ਵਾਅਦਾ ਕੀਤਾ ਸੀ, ਉਹ ਕਿਉਂ ਨਹੀਂ ਪੂਰਾ ਹੋਇਆ? ਸੋ ਕੌਮ ਇਹਨਾਂ ਨੇ ਜਿਵੇਂ ਸਾਡੇ ਨਾਲ ਵਾਅਦੇ ਕਰਕੇ ਗੁਟਕਾ ਸਾਹਿਬ ਚੱਕ ਕੇ ਸਹੁੰਆਂ ਕੀਤੀਆਂ ਸੰਗਤਾਂ ਵਿੱਚ ਖੜ੍ਹ ਕੇ, ਐਤਕੀਂ ਕੌਮ ਇਹਨਾਂ ਦੇ ਉਸ ਕੰਮ ਦਾ ਜਵਾਬ ਇਹਨਾਂ ਨੂੰ ਦੇਣ ਨੂੰ ਤਿਆਰ ਹੈ।
ਦੇਖਿਆ ਜਾਵੇ ਇਸ ਤੋਂ ਪਹਿਲਾਂ 5 ਸਾਲ ਸਰਦਾਰ ਸਾਧੂ ਸਿੰਘ ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਰਾਜ ਕੀਤਾ। ਉਸ ਤੋਂ ਬਾਅਦ 5 ਸਾਲ ਹੁਣ ਮੌਜੂਦਾ ਜਿਹੜੇ ਐਮਪੀ ਹੈ ਮੁਹੰਮਦ ਸਦੀਕ ਜੀ ਨੇ, ਇਹਨਾਂ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ? ਕਿੰਨਾ ਕੁ ਇਹਨਾਂ ਨੇ ਆਪਣੇ ਹਲਕੇ ਦੇ ਲਈ ਕੰਮ ਕੀਤਾ ਹੈ ਜਾਂ ਕਿੰਨੀ ਕੁ ਡਿਵੈਲਪਮੈਂਟ ਦੇ ਵੱਡੇ ਪ੍ਰੋਜੈਕਟ ਲੈ ਕੇ ਆਏ?
ਵੇਖੋ, ਜਿਹੜਾ ਐਮਪੀ ਸਾਹਿਬ ਹੈ, ਪਹਿਲਾਂ ਤਾਂ ਸਾਧੂ ਸਿੰਘ ਨੂੰ ਤੇ ਮੁਹੰਮਦ ਸਦੀਕ ਨੂੰ ਕਾਨੂੰਨ ਬਾਰੇ ਨਹੀਂ ਪਤਾ। ਐਮਪੀ ਨੂੰ ਮਿਲਦਾ ਕੀ ਆ? ਐਮਪੀ ਕਰ ਕੀ ਸਕਦਾ? ਸਾਧੂ ਸਿੰਘ ਜਾਂ ਮੁਹੰਮਦ ਸਦੀਕ ਇਹ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਇਹ ਕਿੱਥੇ ਕੈਂਸਰ ਦਾ ਹਸਪਤਾਲ ਲਿਆਏ ਆ, ਕਿੱਥੇ ਕਿਡਨੀਆਂ ਦਾ, ਗੁਰਦਿਆਂ ਦਾ, ਗਰੀਬਾਂ ਵਾਸਤੇ ਫ੍ਰੀ। ਗਰੀਬ ਤਾਂ ਟਾਈਮ ਮਸਾਂ ਪਾਸ ਕਰਦੇ ਆ। ਐਮਪੀ ਜਿਹੜਾ ਉਹ ਇੱਕ ਹਸਪਤਾਲ ਲਿਆ ਸਕਦਾ, ਜਿਹੜਾ ਐਮਪੀ ਆ ਉਹ 80 ਸੜਕਾਂ ਬਣਾ ਸਕਦਾ, ਜਿਹੜਾ ਐਮਪੀ ਆ ਉਹ ਟੁੱਟੀਆਂ ਫੁੱਟੀਆਂ ਤਾਰਾਂ, ਉਹ ਖੰਭੇ ਬਦਲ ਸਕਦਾ, ਜਿਹੜਾ ਐਮਪੀ ਆ ਉਹ ਸਾਡੇ ਛੱਪੜ, ਜਿਹੜੀਆਂ ਗਲੀਆਂ ਨਾਲੀਆਂ ਉਹ ਬਣਾ ਸਕਦਾ। ਐਮਪੀ ਸਾਹਿਬ ਰੰਗਰੇਟਿਆਂ ਨੂੰ 5-5 ਮਰਲੇ ਦੇ ਪਲਾਟ ਕਟਾ ਕੇ ਦੇ ਸਕਦਾ। ਐਮਪੀ ਸਾਹਿਬ ਗਰੀਬਾਂ ਦੀਆਂ ਜਿਹੜੀਆਂ ਟਾਇਲ ਬੱਤੇ ਦੀਆਂ ਛੱਤਾਂ ਉਹ ਬਦਲਾ ਸਕਦਾ। ਪਰ ਇਹਨਾਂ ਨੇ ਕਾਰਗੁਜ਼ਾਰੀ ਕੀ ਕੀਤੀ? ਇਹ ਆਉਂਦੇ ਆ, ਗੇੜਾ ਕੱਢ ਕੇ ਸਰਦਾਰ ਜੀ ਵਾਪਸ ਚਲੇ ਜਾਂਦੇ ਆ। ਇਹ ਆਪਦੀ ਕਾਰਗੁਜ਼ਾਰੀ ਪਿਛਲਾ ਹਿਸਾਬ ਕਿਤਾਬ ਲੈ ਕੇ ਪਿੰਡਾਂ 'ਚ ਵੜਨ, ਨਹੀਂ ਤਾਂ ਜੋ ਹਾਲ ਆ, ਆਹ ਬੂੰਦਾਂ ਜਿਹੀਆਂ ਜਿਹੜਾ ਭੜਕਾਉਂਦਾ ਹੰਸਰਾਜ, ਉਹ ਜਿਹਾ ਹਾਲ ਇਹਨਾਂ ਦਾ ਹੋਈ ਜਾਂਦਾ। ਇਹ ਲੋਕ ਜਵਾਬ ਦੇਈ ਜਾਂਦੇ ਆ।
ਗਗੜਾ ਜੀ, ਨਸ਼ੇ ਦਾ ਜਿਹੜਾ ਕੋਹੜ ਆ ਪੰਜਾਬ ਨੂੰ ਬਹੁਤ ਬੁਰੇ ਤਰੀਕੇ ਨਾਲ ਚੁੰਬੜ ਚੁੱਕਿਆ, ਬਹੁਤ ਬੁਰੇ ਤਰੀਕੇ ਨਾਲ ਉਹ ਖਾ ਰਿਹਾ ਹੈਗਾ। ਨੌਜਵਾਨੀ, ਜੇ ਆਪਾਂ ਰੋਜ਼ ਅਖਬਾਰ ਪੜ੍ਹੀਏ, ਟੀਵੀ ਦੇਖੀਏ, ਇੱਕ ਜਾਂ ਦੋ ਬੱਚੇ ਚਿੱਟੇ ਦੇ ਨਾਲ ਮਰੇ ਹੀ ਹੁੰਦੇ ਆ। ਜੇ ਗੱਲ ਕਰੀਏ ਤਾਂ ਕੈਪਟਨ ਸਾਹਿਬ ਨੇ ਪਹਿਲਾਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ, ਫਿਰ ਜਦੋਂ ਆਮ ਆਦਮੀ ਪਾਰਟੀ ਹੋਂਦ 'ਚ ਆਉਂਦੀ ਆ, ਪੰਜਾਬ 'ਚ ਆਉਂਦੀ ਆ, ਉਹਨਾਂ ਨੇ ਕਿਹਾ ਵੀ ਅਸੀਂ ਹਫ਼ਤਿਆਂ ਦੇ ਵਿੱਚ ਹੀ ਨਸ਼ਾ ਖਤਮ ਕਰ ਦਿਆਂਗੇ। ਗਰਾਊਂਡ ਰਿਪੋਰਟ ਕਿੱਦਾਂ ਦੀ ਤੁਸੀਂ ਦੇਖਦੇ ਹੋ?
ਸਰ, ਇਹ ਚਾਹੇ ਤਿੰਨ ਪਾਰਟੀਆਂ, ਚਾਹੇ ਚਾਰ ਪਾਰਟੀਆਂ, ਇਹਨਾਂ ਦੀ ਥੱਲੋਂ ਬੋਹੜ ਦੇ ਬੂਟੇ ਵਾਂਗੂ ਜੜ੍ਹ ਇੱਕ ਆ, ਪਰ ਉੱਤੋਂ ਟਾਹਣੇ ਖਿਲਾਰੇ ਹੋਏ ਆ। ਜਿਹੜਾ ਆਉਂਦਾ ਵਾਅਦਾ ਕਰਦਾ, ਮੈਂ ਬਿਜਲੀ ਮੁਫਤ ਦਿਉ, ਮੈਂ ਪਾਣੀ ਮੁਫਤ ਦਿਉ, ਮੈਂ ਨਸ਼ਾ ਬੰਦ ਕਰ ਦੂੰ। ਪਰ ਇਹ ਤਿੰਨਾਂ ਪਾਰਟੀਆਂ ਨੇ ਸਹੁੰਆਂ ਚੱਕ ਕੇ, ਇਹਨੇ ਸਾਡੇ ਨਾਲ 8 ਦਿਨ ਦਾ ਵਾਅਦਾ ਕੀਤਾ ਸੀ ਕੌਮ ਨਾਲ ਕਿ ਮੈਂ ਨਸ਼ਾ ਬੰਦ ਕਰ ਦੂੰ, ਪਰ ਨਸ਼ਾ ਤਾਂ ਇਹਨੇ ਬੰਦ ਕਰਤਾ, ਨਸ਼ਾ ਤਾਂ ਇਹਨੇ ਬੰਦ ਕਰਤਾ। ਫੀਮ ਤੇ ਪੋਸਤ ਮਿਲਦਾ ਨਹੀਂ, ਅਟੈਕ ਹੋਈ ਜਾਂਦਾ ਬਜ਼ੁਰਗਾਂ ਨੂੰ। ਪਰ ਜਿਹੜੀ ਇਹ ਜ਼ਹਿਰ ਵੰਡ ਰਿਹਾ, ਇਹਨੇ ਜ਼ਹਿਰ ਵੰਡਣ ਤੋਂ 8 ਦਿਨਾਂ ਦਾ ਕਰਾਰ ਕੀਤਾ ਸੀ। ਇਹਨੇ ਕਿਹੜਾ ਚਿੱਟੇ ਸਮੈਕ ਵਾਲਾ ਚੱਕ ਕੇ ਤੇ ਜੇਲ੍ਹ 'ਚ ਸਿੱਟਿਆ? ਇਹਨੇ ਅੰਮ੍ਰਿਤਪਾਲ ਨੂੰ ਚੱਕ ਕੇ ਜੇਲ੍ਹ 'ਚ ਸਿੱਟਿਆ। ਇਹਨੇ ਚਿੱਟੇ ਵਾਲੇ ਨੂੰ ਕਿਹੜੇ ਨੂੰ ਫੜਿਆ? ਜੇ ਪੁਲਿਸ ਵਾਲੇ ਨੂੰ ਸ਼ਿਕਾਇਤ ਕਰਦੇ ਆ, ਜੇ ਅਸੀਂ ਕਿਸੇ ਨੂੰ ਸ਼ਿਕਾਇਤ ਕਰਦੇ ਆ, ਡੀਐਸਪੀ ਤੋਂ ਲੈ ਕੇ ਐਸਐਸਪੀ ਤੱਕ, ਤੇ ਇਹਨਾਂ ਦੇ ਲੀਡਰਾਂ ਦਾ ਫੋਨ ਪਹਿਲਾਂ ਖੜਕਦਾ ਕਿ ਮਤ ਇਸ ਬੰਦੇ ਨੂੰ ਅਰੈਸਟ ਨਹੀਂ ਕਰਨਾ, ਰੇਡ ਨਹੀਂ ਕਰਨਾ। ਤੇ ਸਾਡਾ ਜੀ ਚਿੱਟਾ ਕਿਤੇ ਬਾਹਰੋਂ ਆਉਂਦਾ? ਜਿਹੜੀਆਂ ਖੱਡਾਂ ਰੇਤਾ ਦੀਆਂ, ਜਿਹੜਾ ਮਾਫੀਆ, ਉਹ ਸਾਰਾ ਸਭ ਕੁ ਉਹਨਾਂ ਦਾ ਸਮਾਨ ਸਾਰਾ ਸਭ ਕੁਛ ਇਹਨਾਂ ਨੇ ਸਾਂਭ ਲਿਆ। ਪਰ ਇਹ ਟਾਹਰਾਂ ਵੱਡੀਆਂ ਵੱਡੀਆਂ ਮਾਰਦੇ ਆ। ਨਾ ਇਹਨੂੰ ਸਾਡੇ ਬੱਚਿਆਂ ਮਰਨ ਦੇ ਨਾਲ ਕੋਈ ਫਰਕ ਹੈ, ਨਾ ਇਹਨੂੰ ਸਾਡੇ ਬੱਚਿਆਂ ਨੂੰ ਉੱਜੜਨ ਦੇ ਲਈ ਕੋਈ ਫਰਕ ਹੈ। ਇਹ ਜੋ ਕੰਮ ਕਰ ਰਹੇ ਆ, ਇਹ ਉੱਥੇ ਵਾਅਦੇ ਕਰਕੇ ਤੇ ਪੰਜਾਬ ਦੇ ਵਿੱਚ ਜਦੋਂ ਵੋਟ ਲੈ ਲੈਂਦੇ ਆ, ਅੱਠਵੇਂ ਦਿਨ ਇਹ ਵਾਅਦੇ ਪਾ ਕੇ ਨਾ ਬੋਰੀ ਦੇ ਵਿੱਚ ਤੇ ਕਿਤੇ ਹੋਰ ਸਿੱਟ ਦਿੰਦੇ ਆ, ਪਰ ਉੱਥੇ ਕੁਰਸੀ ਤੇ ਜਾ ਕੇ ਬਹਿ ਕੇ ਠੰਡੀ ਹਵਾ ਲੈਂਦੇ ਆ। ਸੋ ਸਾਡਾ ਇਹਨਾਂ ਨੇ ਕਿਸੇ ਨੇ ਕੁਛ ਨਾ ਸਵਾਰਿਆ ਤੇ ਨਾ ਸਵਾਰਨਾ।
ਤੁਸੀਂ ਹੁਣੇ ਗੱਲ ਕੀਤੀ ਆ ਪੁਲਿਸ ਵਾਲਿਆਂ ਦੇ ਵਿੱਚ ਸੁਣਵਾਈ ਨਹੀਂ। ਕਾਨੂੰਨ ਵਿਵਸਥਾ ਜਿਹੜੀ ਪੰਜਾਬ ਦੀ ਆ, ਉਹ ਕਾਫੀ ਡਗਮਗਾਈ ਪਈ ਹੈਗੀ ਆ। ਜਿੱਥੇ ਦੇਖ ਲਓ ਗੈਂਗਸਟਰ ਧਮਕੀਆਂ ਦੇ ਰਹੇ ਆ, ਸ਼ਰੇਆਮ ਗੋਲੀਆਂ ਮਾਰੀਆਂ ਜਾ ਰਹੀਆਂ ਹੈਗੀਆਂ। ਕਾਨੂੰਨ ਵਿਵਸਥਾ ਨੂੰ ਕਿਸ ਮਤਲਬ ਤਰੀਕੇ ਨਾਲ ਦੇਖਦੇ?
ਸਰ, ਸਿੱਖ ਕੌਮ ਤੇ ਕਾਨੂੰਨ ਜਿਹੜਾ ਲੱਗਾ, ਉਹ ਮਤਰੇਈ ਮਾਂ ਵਾਲਾ ਲੱਗਾ। ਜਿਹੜੇ ਗੈਂਗਸਟਰ ਹੈ ਸਾਡੇ, ਉਹ ਜੇਲ੍ਹ ਚੋਂ ਧਮਕੀ ਨਹੀਂ ਦੇ ਸਕਦੇ, ਉਹਨਾਂ ਨੂੰ ਜਾ ਕੇ ਬੁਲਾਇਆ ਜਾਂਦਾ। ਇਹ ਸਾਰਾ ਸਭ ਕੁਝ ਸਾਡੇ ਨਾ ਗੈਂਗਸਟਰ ਉਹ ਸਿੱਖਾਂ ਦੇ ਪੁੱਤ ਹੈ, ਸਿੱਖਾਂ ਦੇ ਪੁੱਤਾਂ ਨੂੰ ਮਰਾ ਦਿੰਦੇ ਆ। ਸਿੱਖ ਆਪ, ਇਹ ਆਪ ਮਰਾਉਂਦੇ ਆ ਸਿੱਖਾਂ ਨੂੰ, ਪੁੱਤਾਂ ਨੂੰ ਆਪ ਮਾਰ ਕੇ, ਤੇ ਜਿਹੜੇ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਨੂੰ ਬੁਲਾ ਦਿੰਦੇ ਆ ਕਿ ਆਹ ਗੈਂਗਸਟਰ ਨੇ ਆਹ ਜ਼ਿੰਮੇਵਾਰੀ ਲੈ ਲਈ। ਇਹ ਜੋ ਕੁਝ ਕਰਦੇ ਆ, ਉਹ ਸਾਰਾ ਸਭ ਕੁਝ ਇਹ ਕਰਦੇ ਆ। ਸਾਡਾ ਦੀਪ ਸਿੱਧੂ ਉੱਭਰ ਕੇ ਕੌਮ ਦੇ ਵਿੱਚ ਆਇਆ ਸੀ ਨੌਜਵਾਨ, ਉਹਨੇ ਪੰਜਾਬ ਦੀ, ਕੌਮ ਦੀ, ਪਾਣੀ ਦੀ, ਕਿਸਾਨਾਂ ਦੀ, ਗ੍ਰੰਥ ਦੀ, ਪੰਥ ਦੀ ਗੱਲ ਕੀਤੀ। ਉਹਨੂੰ ਇਹਨਾਂ ਨੇ ਬੁਰੀ ਹਾਲਤ ਦੇ ਨਾਲ ਗੋਲੀਆਂ ਮਰਾ ਕੇ ਤੇ ਉਹਦਾ ਐਕਸੀਡੈਂਟ ਵਿਖਾਤਾ। ਸਾਡਾ ਮੂਸੇਵਾਲਾ ਸ਼ਰੇਆਮ ਉਹ ਗੱਲ ਕਰਦਾ ਸੀ ਪੰਜਾਬ ਦੀ, ਕਾਨੂੰਨ ਦੀ, ਇਹ ਨੌਜਵਾਨਾਂ ਦੀ, ਸਮੈਕ ਦੀ, ਚਿੱਟੇ ਦੀ ਗੱਲ ਕਰਦਾ ਸੀ। ਉਹ ਇਹਨਾਂ ਨੇ ਦਿਨ ਦਿਹਾੜੇ ਗੋਲੀਆਂ ਮਰਾ ਕੇ ਉਹਨੂੰ ਸ਼ਹੀਦ ਕਰਵਾ ਦਿੱਤਾ। ਤੇ ਗੱਲ ਕਰਦੇ ਆ ਗੈਂਗਸਟਰ, ਗੈਂਗਸਟਰ ਕਿਹੜਾ?
ਫੋਨ ਕਰਦਾ ਜੇਲ੍ਹ ਚੋਂ, ਕਿੰਨੇ ਸਕਿੰਟ ਗੱਲ ਕਰਦੇ ਆ। ਅਸੀਂ ਆਪ ਜੇਲ੍ਹਾਂ 'ਚ ਰਹੇ ਆ। ਜੇ ਸਾਨੂੰ ਮਿਲਟਕ ਫੋਨ ਕਰਨ ਦਾ ਮਿਲਦਾ ਸੀ ਤੇ ਉਹ ਮਗਰੋਂ ਚੈੱਕ ਕਰਦੇ ਸੀ ਵੀ ਇਹਨੇ ਗੱਲ ਕਿਹਦੇ ਨਾਲ ਕੀਤੀ ਆ, ਤੇ ਜੇ ਫੋਨ ਸਾਡੇ ਕਿਸੇ ਦੇ ਬੈਰਕ 'ਚ ਆਉਂਦਾ ਸੀ ਤੇ ਸਾਡੀਆਂ ਜੁੱਲੀਆਂ ਜਪੜੇ ਸਾਰੇ ਪੁਲਿਸ ਵਾਲੇ ਬਾਹਰ ਸਿੱਟਦੇ ਸੀ। ਅੱਜ ਕੀ ਗੱਲ ਹੋ ਗਿਆ? ਜੇ ਨਹੀਂ ਕੁਝ ਕਰ ਸਕਦੇ ਤੇ ਅਸਤੀਫਾ ਦੇਣ ਵੀ ਅਸੀਂ ਚਲਾ ਨਹੀਂ ਸਕਦੇ ਰਾਜ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ, ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਵਿੱਚ ਕੋਈ ਜ਼ਹਿਰ ਆਈ ਸੀ? ਕੋਈ ਚਿੱਟਾ ਵੰਡਿਆ ਸੀ? ਕੋਈ ਮੁਸਲਮਾਨ, ਕੋਈ ਸਿੱਖ, ਕੋਈ ਈਸਾਈ, ਕੋਈ ਸਰਦਾਰ ਦੁਖੀ ਹੋਇਆ ਸੀ? ਉਹ ਰਾਜ ਸੀ। ਪਰ ਇਹਨਾਂ ਦਾ ਜਿਹੜਾ ਰਾਜ ਆ ਨਾ, ਇਹ ਗੁਟਕਾ ਸਿਰ ਤੇ ਰੱਖ ਕੇ, ਸਹੁੰਆਂ ਕਰ ਖਾ ਕੇ, ਕੌਮ ਨਾਲ ਵਾਅਦੇ ਕਰਕੇ ਭੁੱਲ ਗਏ ਆ। ਸਾਨੂੰ ਇਹ ਜਿਹੇ ਰਾਜ ਦੀ ਕੋਈ ਲੋੜ ਨਹੀਂ। ਸਿੱਖ ਰਾਜ ਕਰਨਾ ਜਾਣਦੇ ਆ, ਸਿੱਖ ਰਾਜ ਕਰਨਗੇ, ਨਸ਼ਾ ਖਤਮ ਕਰਨਗੇ।
ਆਮ ਆਦਮੀ ਪਾਰਟੀ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ, ਜਿਵੇਂ ਬਿਜਲੀ ਮਾਫ ਕਰਤੀ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦੇਣਾ, ਹੋਰ ਕਈ ਤਰ੍ਹਾਂ ਦੇ ਵੱਡੇ ਵਾਅਦੇ ਕੀਤੇ ਸੀਗੇ। ਉਹਨਾਂ 'ਚੋਂ ਚਲੋ ਇੱਕ ਤਾਂ ਇਹਨਾਂ ਨੇ ਪੂਰਾ ਕਰ ਦਿੱਤਾ ਹੈਗਾ ਕਿ ਬਿਜਲੀ ਜਿਹੜੀ ਹੈ ਉਹ ਸਾਰਿਆਂ ਨੂੰ ਦੇ ਦਿੱਤੀ ਗਈ ਹੈ। ਬਾਕੀ ਵਾਅਦਿਆਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਵੇਖੋ ਜੀ, ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਬੀਬੀਆਂ ਨੂੰ ਲਾਰਾ ਲਾਇਆ ਸੀ, ਉਹ ਬੀਬੀਆਂ ਅੱਜ ਕਮਰ ਕਸੇ ਕੱਸ ਕੇ ਤਿਆਰ ਬੈਠੀਆਂ, ਇਹਨਾਂ ਤੋਂ ਹਿਸਾਬ ਲੈਣਗੀਆਂ। ਜਿਹੜਾ ਇਹਨਾਂ ਨੇ ਆ ਬਜ਼ੁਰਗਾਂ ਨਾਲ ਸਾਡਿਆਂ ਨੇ 25-2500 ਪੈਨਸ਼ਨ ਦਾ ਕਰਾਰ ਕੀਤਾ ਸੀ, ਇਹਨਾਂ ਨੂੰ ਪੁੱਛੋ ਜਿੱਥੇ ਵੰਡਤੀਆਂ ਉਹ ਲਿਆਓ। ਜਿਹੜੀ ਬਿਜਲੀ ਹੈ, ਇਹਨਾਂ ਨੇ 600 ਯੂਨਿਟ ਮਾਫ ਕੀਤੀ ਆ, ਇਹ ਇਹਨਾਂ ਨੇ ਨਹੀਂ ਕੀਤੀ, ਇਹ ਪਹਿਲਾਂ ਦੀ ਸਾਡੀ ਮਾਫ ਹੈ। ਗਰੀਬਾਂ ਨੂੰ, ਬੇਘਰਿਆਂ ਨੂੰ ਘਰ ਅਤੇ ਬੇਘਰਿਆਂ ਨੂੰ ਪਲਾਟ, ਇਹ ਤਾਂ ਉਹਨਾਂ ਦੇ ਕੀਤੇ ਹੋਏ ਆ। ਇਹਨਾਂ ਨੇ ਕੀ ਵਾਅਦਾ ਕੀਤਾ? ਕੋਈ ਬਿਜਲੀ ਮਾਫ ਨਹੀਂ। ਜਦੋਂ ਸਾਨੂੰ ਪਤਾ ਲੱਗੂ ਜੋ 6 ਮਹੀਨੇ ਤੱਕ ਬਿੱਲ ਨਹੀਂ ਆਇਆ, ਬਿੱਲ ਨਾ ਆਇਆ, ਸਾਨੂੰ ਮਾਫੀ ਆ ਗਈ, ਸਾਨੂੰ ਉਹਦੇ ਦੀਆਂ ਗੱਲਾਂ ਤੇ ਇਤਬਾਰ ਹੋਊ, ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂਗਾ। ਇਹਨਾਂ ਨੇ ਕਿਹਾ ਸੀ 25 ਲੱਖ ਨੌਕਰੀਆਂ ਦਿਊ, 25 ਲੱਖ, 13,500 ਸਾਡਾ ਪਿੰਡ ਆ, 25 ਲੱਖ ਨੌਕਰੀਆਂ ਇਹ ਕਿੱਥੇ ਦੇਊਗਾ? ਐਡਾ ਵੱਡਾ ਗਪੌੜਾ। ਸਾਡੇ ਚੁਟਕਲਿਆਂ ਨਾਲ ਢਿੱਡ ਨਹੀਂ ਭਰਨੇ, ਚੁਟਕਲਿਆਂ ਨਾਲ ਸਾਡੇ ਵਾਅਦੇ ਪੂਰੇ ਨਹੀਂ ਹੋਣੇ। ਸਾਡੇ ਪਿਓ ਨੇ ਤੇਗਾਂ ਵੰਡੀਆਂ, ਸਾਡੇ ਡੈਡੀ ਨੇ ਬੌਕਰਾਂ ਕਿਹੜੇ ਨਾਲ ਵੰਡੀਆਂ, ਉਹ ਸਾਨੂੰ ਦੱਸ ਦੇਣ। ਪਰ ਖਾਲਸਾ ਜੀ, ਜੇ ਕਿਸੇ ਨੂੰ ਡਰ ਹੋਵੇ, ਭੈ ਹੋਵੇ ਨੌਜਵਾਨਾਂ ਦਾ, ਪੰਜਾਬ ਦਾ, ਇੰਡੀਆ ਦਾ, ਆਲ ਵਰਲਡ ਦਾ, ਤੇ ਉਹ ਗੱਲ ਕਹਿ ਕੇ ਬਚਨ ਕਰੇ ਤਾਂ ਉਹ ਖਿਸਕ ਜਾਏ, ਬੋਲੇ ਨਰ ਕੱਚਾ। ਬਚਨ ਕੌਮ ਚ ਕੀਤਾ ਹੋਵੇ ਤੇ ਉਹ ਭੁੱਲਦਾ ਨਹੀਂ, ਉਹ ਯਾਦ ਰੱਖਦਾ। ਸਾਨੂੰ ਇਹਨਾਂ ਤੋਂ ਕੋਈ ਆਸ ਉਮੀਦ ਨਹੀਂ। 2.5 ਸਾਲ ਬੀਤ ਗਏ ਆ, ਇਹਨਾਂ ਨੇ ਸਾਡੇ ਨੌਜਵਾਨ ਜੇਲ੍ਹਾਂ 'ਚ ਫੜ ਫੜ ਕੇ ਸਿੱਟੇ ਆ। ਖਾਲਸਾ ਜੀ, ਇੱਕ ਅੱਠਾਂ ਹਿੰਦੂਆਂ ਨੂੰ ਮੌਤ ਦੀ ਸਜ਼ਾ ਹੋਈ, ਫਾਂਸੀ ਦੀ ਸਜ਼ਾ ਹੋਈ ਆ, ਮੋਦੀ ਆਇਆ ਤੇ ਲੈ ਗਿਆ। ਤੇ ਭਗਵੰਤ ਮਾਨ ਨੇ ਕੀ ਸਾਡੇ ਮਤਾ ਪਾਇਆ?
ਭਗਵੰਤ ਮਾਨ ਸਾਡੇ ਜਿਹੜੇ ਨੌਜਵਾਨ, ਉਹਨਾਂ ਤੇ ਤਰਸ ਨਹੀਂ ਕੀਤਾ, ਭੁੱਖ ਹੜਤਾਲ ਰੱਖੀ ਬੈਠੇ ਆ। ਉਹਨਾਂ ਦੇ ਮਾਤਾ ਪਿਤਾ ਤੇ ਤਰਸ ਨਹੀਂ ਕੀਤਾ, ਭੁੱਖ ਹੜਤਾਲ ਰੱਖੀ ਬੈਠੇ ਆ। ਇਹਦੀ ਜਿਹੜੀ ਜੜ ਹੈ, ਇਹਦੀ ਜਿਹੜੀ ਸੁੱਚ ਹੈ, ਉਹ ਕੇਜਰੀਵਾਲ ਦੇ ਹੱਥ 'ਚ ਆ, ਗੁਰਬਚਨਾ ਨਰਕ ਧਾਰੀਆ ਉਹਦੇ ਭਤੀਜੇ ਕੋਲੇ।
ਕਿਸਾਨਾਂ ਤੇ ਮਜ਼ਦੂਰਾਂ ਦਾ ਮੁੱਦਾ ਇਸ ਵਕਤ ਬਹੁਤ ਹਾਈਲਾਈਟ ਹੋ ਰਿਹਾ। ਕਿਸਾਨ ਬੈਠੇ ਇਸ ਵਕਤ ਟਿਕਰੀ ਬਾਰਡਰ ਤੇ, ਸ਼ੰਭੂ ਤੇ, ਨਾਲ ਕਿਸਾਨੀ ਦੇ ਨਾਲ ਨਾਲ ਮਜ਼ਦੂਰਾਂ ਦਾ ਵੀ ਮਤਲਬ ਬਹੁਤ ਮੁੱਦੇ ਜੁੜੇ ਹੋਏ ਆ। ਕਿਸਾਨੀ ਮੁੱਦੇ ਬਾਰੇ, ਮਜ਼ਦੂਰਾਂ ਦੇ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ?
ਜੇ ਸਾਨੂੰ ਕਿਸਾਨ ਸਾਨੂੰ ਪਾਰਲੀਮੈਂਟ ਦੇ ਵਿੱਚ ਰੰਗਰੇਟੇ ਹਿੰਦੂ ਮੁਸਲਮਾਨ ਪਾਰਲੀਮੈਂਟ ਦੇ ਵਿੱਚ ਭੇਜਦੇ ਆ ਤੇ ਸਾਡਾ ਪਹਿਲਾ ਮਤਾ ਕਿਸਾਨਾਂ ਦਾ ਹੋਊਗਾ। ਜੇ ਕਿਸਾਨ ਖਤਮ ਹੋ ਗਿਆ, ਦੁਕਾਨਦਾਰ ਵੀ ਮਰ ਗਿਆ, ਉਹਦੇ 'ਚ ਗਰੀਬ ਵੀ ਮਰ ਗਏ, ਉਹਦੇ 'ਚ ਹਿੰਦੂ ਵੀ ਮਰ ਗਏ, ਉਹਦੇ 'ਚ ਸਾਰੇ ਮਰ ਗਏ। ਜੇ ਕਿਸਾਨ ਐਤਕੀ ਕੌਮ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉਮੀਦਵਾਰਾਂ ਨੂੰ ਜਿਤਾ ਕੇ ਪਾਰਲੀਮੈਂਟ ਭੇਜਦੀ ਆ ਤੇ ਸਾਡਾ ਪਹਿਲਾ ਮਤਾ ਜਿਹੜਾ ਉਹ ਕਿਸਾਨਾਂ ਦਾ, ਪਾਰਲੀਮੈਂਟ ਦੇ ਵਿੱਚ ਗੂੰਜਾਂ ਪੈਣਗੀਆਂ। ਤੁਸੀਂ ਯਾਦ ਕਰੋਗੇ, ਤੁਸੀਂ ਵੇਖੋਗੇ ਕਿ ਕੌਮ ਦੇ ਜਰਨੈਲ ਅਸੀਂ ਜਿਤਾ ਕੇ ਭੇਜੇ ਆ। ਅਸੀਂ ਨਚਾਰ ਨਹੀਂ ਜਿਤਾ ਕੇ ਭੇਜੇ, ਅਸੀਂ ਕਲਾਕਾਰ ਨਹੀਂ ਜਿਤਾ ਕੇ ਭੇਜੇ, ਅਸੀਂ ਪੰਜਾਬ ਦੇ ਹੀਰੇ ਜਿਨ੍ਹਾਂ ਨੇ ਸੀਰ ਵੀ ਲਏ ਆ, ਜਿਨ੍ਹਾਂ ਨੇ ਗਰੀਬੀ ਵੇਖੀ ਆ, ਜਿਨ੍ਹਾਂ ਨੇ ਭੁੱਖਾਂ ਵੇਖੀਆਂ, ਉਹ ਜਿਹੜਾ ਅਸੀਂ ਜਿਤਾ ਕੇ ਘੱਲੇ ਆ ਤੇ ਉਹ ਤੁਹਾਡੇ ਗਰੀਬਾਂ ਦੀ, ਤੁਹਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਕਰਨਗੇ। ਅਸੀਂ ਧਰਨੇ ਨਹੀਂ ਲੱਗਣ ਦਿਆਂਗੇ। 92 92 ਜਿਤਾ ਕੇ ਭੇਜੇ ਪੰਜਾਬ ਨੇ ਤੇ ਪੁੱਤ ਕਿਸਾਨਾਂ ਦੇ ਮਰਦੇ ਰਹੇ। 92 ਚੋਂ ਕਿਹੜਾ ਮਰਿਆ ਮੂਹਰੇ ਬਈ? 92 ਚੋਂ ਕਿਹੜੀ ਗੱਡੀ ਦੇ ਟਾਇਰ ਪਾਟੇ ਆ? 92 ਤੋਂ ਕਿਹਦੇ ਮੁੰਡੇ ਦੇ ਜਾਂ 92 ਦੇ ਕਿਹਦੇ ਗੋਲੀ ਵੱਜੀ ਆ? ਸਾਡੇ ਨੌਜਵਾਨਾਂ ਦੇ ਨਹੀਂ ਫਾਇਰ ਵੱਜੇ? ਸਾਡੇ ਟਰੈਕਟਰਾਂ ਦੇ ਟਾਇਰ ਨਹੀਂ ਪਾੜੇ? ਸਾਡੇ ਟਰੈਕਟਰਾਂ ਦੇ ਵਿੱਚ ਇਹਨਾਂ ਨੇ ਖੰਡ ਟੈਂਕੀਆਂ ਦੇ ਵਿੱਚ ਨਹੀਂ ਪਾਈ? ਕਿਸਾਨਾਂ ਇਹਨਾਂ ਨੇ ਕੀ ਨਹੀਂ ਕੀਤਾ? ਸੋ ਸਾਡਾ ਪਹਿਲਾ ਮਤਾ ਆ, ਧਰਨੇ ਧੁਰਨੇ ਲਾਉਣ ਵਾਲੇ ਇਹ ਤੁਹਾਨੂੰ ਵੇਖ ਕੇ ਭੱਜ ਜਾਣਗੇ ਜੇ ਤੁਸੀਂ ਪਾਰਲੀਮੈਂਟ ਘੇਰ ਲਈ ਤਾਂ।
ਗਰੋਇੰਗ ਪੰਜਾਬ ਟੀਵੀ ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ। ਇਹ ਸਨ ਬਲਦੇਵ ਸਿੰਘ ਜੀ ਗਗੜਾ, ਸ੍ਰੋਮਣੀ ਅਕਾਲੀ ਦਲ ਅਮ੍ਰਿਤਸਰ ਦੇ ਹਲਕਾ ਫਰੀਦਕੋਟ ਤੋਂ ਉਮੀਦਵਾਰ। ਤੁਸੀਂ ਦੇਖ ਰਹੇ ਹੋ ਦਾ Growing Punjab TV. ਧੰਨਵਾਦ।